ਦੋਸਤੋ, ਘੱਗਰ ਦੇ ਨਾਲ ਜੁੜੀ ਵੱਡੀ ਅਪਡੇਟ ਦੇ ਰਹੇ ਹਾਂ ਕਿ ਫਲੱਡ ਆਨ ਦੀ ਸੰਭਾਵਨਾ ਨੂੰ ਦੇਖਦੇ ਹੋਏ ਫਤਿਹਾਬਾਦ ਪੁਲਿਸ ਅਲਰਟ ਮੋਡ ਤੇ ਆ ਗਈ ਹੈ ਤੇ ਫਤਿਹਾਬਾਦ ਪੁਲਿਸ ਦੇ ਤਿੰਨ ਡੀਐਸਪੀ, 350 ਪੁਲਿਸ ਦੇ ਜਵਾਨ 24 ਘੰਟੇ ਕੰਟਰੋਲ ਰੂਮ ਤੇ ਨਿਗਾਹ ਰੱਖਣ ਨੂੰ ਤੈਨਾਤ ਕਰ ਦਿੱਤੇ ਨੇ। ਜ਼ਿਲ੍ਹਾ ਫਤਿਹਾਬਾਦ ਦੇ ਐਸਪੀ ਸਿਧਾਂਤ ਜੈਨ ਨੇ ਵੱਡੀ ਅਪਡੇਟ ਦਿੱਤੀ ਹੈ ਕਿ ਪੁਲਿਸ ਮੁਲਾਜ਼ਮ ਨੂੰ ਹਰ ਤਰੀਕੇ ਨਾਲ ਨਜ਼ਰ ਰੱਖਣ ਦੇ ਆਦੇਸ਼ ਦਿੱਤੇ ਗਏ ਨੇ ਤੇ ਪੁਲਿਸ ਮੁਲਾਜ਼ਮਾਂ ਨੂੰ ਅਲਰਟ ਮੋਡ ਤੇ ਕਰ ਦਿੱਤਾ ਗਿਆ ਹੈ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਪੁਲਿਸ ਮੁਲਾਜ਼ਮਾਂ ਨੂੰ ਪੂਰੀ ਤਰ੍ਹਾਂ ਅਲਰਟ ਕਰ ਦਿੱਤਾ ਗਿਆ ਹੈ। ਜਿਵੇਂ ਜਿਵੇਂ ਫਲੱਡ ਆਉਣ ਦੀ ਸੰਭਾਵਨਾ ਬਣਦੀ ਜਾ ਰਹੀ ਹੈ, ਇਸ ਨੂੰ ਦੇਖਦੇ ਹੋਏ ਪੁਲਿਸ ਮੁਲਾਜ਼ਮ ਪੂਰੀ ਤਰ੍ਹਾਂ ਅਲਰਟ ਦਿਖ ਰਹੇ ਨੇ। ਐਸਪੀ ਸਿਧਾਂਤ ਜੈਨ ਨੇ ਦੱਸਿਆ ਹੈ ਕਿ ਜ਼ਿਲ੍ਹੇ 'ਚ ਤਿੰਨ ਡੀਐਸਪੀ, ਟੋਹਾਣਾ 'ਚ ਉਮੇਦ ਸਿੰਘ ਤੇ ਰਤੀਆ 'ਚ ਨਰਸਿੰਹ ਸਿੰਘ ਤੇ ਫਤਿਹਾਬਾਦ 'ਚ ਜਗਦੀਸ਼ ਕੁਮਾਰ ਤੇ ਦੀ ਨਿਗਰਾਨੀ ਹੇਠ 350 ਪੁਲਿਸ ਮੁਲਾਜ਼ਮ ਪੂਰੀ ਤਰ੍ਹਾਂ ਤੈਨਾਤ ਕਰ ਦਿੱਤੇ ਨੇ। ਦੇਖ ਰਹੇ ਹੋ ਕਿ ਕਿਵੇਂ ਤੁਸੀਂ ਫਤਿਹਾਬਾਦ ਪੁਲਿਸ ਅਲਰਟ ਮੋਡ ਤੇ ਆ ਚੁੱਕੀ ਹੈ ਤੇ ਫਲੱਡ ਦੀ ਸੰਭਾਵਨਾ ਨੂੰ ਦੇਖਦੇ ਹੋਏ ਪੁਲਿਸ ਮੁਲਾਜ਼ਮਾਂ ਨੂੰ ਵਿਸ਼ੇਸ਼ ਦਿਸ਼ਾ ਨਿਰਦੇਸ਼ ਦਿੱਤੇ ਜਾ ਰਹੇ ਨੇ।